ਲੁੱਟ-ਖੋਹ ਦੀਆਂ ਵਾਰਦਾਤਾਂ ਆਏ ਦਿਨ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਫਿਲੌਰ ਤੋਂ ਸਾਹਮਣੇ ਆਇਆ ਹੈ, ਜਿੱਥੇ ਲੁੱਟ ਦੀ ਇੱਕ ਵੱਡੀ ਵਾਰਦਾਤ ਹੁੰਦੀ ਹੈ ਤਾਂ ਨੂਰਮਹਿਲ ਰੇਲਵੇ ਫਾਟਕ ਦੇ ਨੇੜੇ ਭੀੜਭਾੜ ਵਾਲੇ ਇਲਾਕੇ ਦੇ ਵਿੱਚ ਫਾਇਨੈਂਸ ਕੰਪਨੀ ਦੇ ਕਰਮਚਾਰੀ, ਜਿਨ੍ਹਾਂ ਤੋਂ ਕਰੀਬ 4 ਲੱਖ ਰੁਪਏ ਦੀ ਨਕਦੀ ਲੁੱਟੀ ਗਈ ਹੈ। ਦਰਅਸਲ ਇਹ ਵਾਰਦਾਤ ਸ਼ਾਮ 7:30 ਤੋਂ 8 ਵਜੇ ਦੇ ਕਰੀਬ ਦੀ ਦੱਸੀ ਜਾ ਰਹੀ ਹੈ। ਜ਼ਖਮੀ ਦੀ ਪਛਾਣ ਅੰਕੁਸ਼ ਦੇ ਤੌਰ ਤੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਲੰਧਰ ਦੀ ਇੱਕ ਫਾਇਨੈਂਸ ਕੰਪਨੀ ਦੇ ਵਿੱਚ ਕੰਮ ਕਰਦਾ ਹੈ, ਜਿਸ ਦਾ ਮੁੱਖ ਦਫ਼ਤਰ ਮਾਛੀਵਾੜਾ ਦੇ ਵਿੱਚ ਸਥਿਤ ਹੈ ਤੇ ਅੰਕੁਸ਼ ਆਪਣੇ ਸਾਥੀ ਲਵਪ੍ਰੀਤ ਦੇ ਨਾਲ ਕਲੈਕਸ਼ਨ ਕਰਕੇ ਵਾਪਸ ਆ ਰਿਹਾ ਸੀ ਤੇ ਦੇਰ ਹੋ ਜਾਣ ਦੇ ਚਲਦਿਆਂ ਬੈਂਕ ਦੇ ਵਿੱਚ ਨਕਦੀ ਜਮ੍ਹਾਂ ਨਹੀਂ ਕਰ ਸਕਿਆ, ਜਿਸ ਦੇ ਚਲਦਿਆਂ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਵੇਂ ਹੀ ਰਾਹੋਂ ਮਾਰਗ ਹੁੰਦੇ ਫਿਲੌਰ ਤੋਂ ਨੂਰਮਹਿਲ ਰੇਲਵੇ ਕ੍ਰਾਸਿੰਗ ਦੇ ਨੇੜੇ ਉਹ ਪਹੁੰਚਦੇ ਨੇ, 7 ਤੋਂ 8 ਨੌਜਵਾਨ ਅਲਟੋ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਚਾਰੋਂ ਪਾਸੋਂ ਘੇਰਾ ਪਾ ਲੈਂਦੇ ਨੇ। ਅਚਾਨਕ ਹਮਲਾ ਕਰ ਦਿੱਤਾ ਜਾਂਦਾ ਹੈ ਤੇ ਜਾਨ ਬਚਾਉਣ ਦੇ ਲਈ ਅੰਕੁਸ਼ ਗੱਡੀ ਤੋਂ ਬਾਹਰ ਨਿਕਲਿਆ ਤਾਂ ਹਮਲਾਵਰਾਂ ਨੇ ਸਿਰ ਤੇ ਦਾਤ ਦੇ ਨਾਲ ਹਮਲਾ ਕੀਤਾ ਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਦੋਸ਼ੀ ਕਰੀਬ 4 ਲੱਖ ਦੀ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਜ਼ਖਮੀ ਅੰਕੁਸ਼ ਨੂੰ ਉਸਦੇ ਸਾਥੀ ਨੇ ਸਥਾਨਕ ਲੋਕਾਂ ਦੀ ਮਦਦ ਦੇ ਨਾਲ ਹਸਪਤਾਲ ਪਹੁੰਚਾਇਆ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ CCTV ਖੰਗਾਲ ਰਹੀ ਹੈ।
ਅੰਕੁਸ਼।
ਭਾਜੀ, ਕੀ ਹੋਇਆ? ਪਤਾ ਲੱਗਾ ਵੀ ਫਿਲੌਰ ਰੇਲਵੇ ਫਾਟਕਾਂ ਦੇ ਉੱਤੇ ਤੁਹਾਡੇ ਕੋਈ ਜਾਨਲੇਵਾ ਹਮਲਾ ਹੋਇਆ, ਕਿੱਦਾਂ ਹੋਇਆ ਕੁਛ ਪਤਾ?
ਭਾਜੀ, ਪਿੱਛੋਂ ਹੀ ਆਏ ਬੰਦੇ, ਬਸ ਮੋਟਰਸਾਈਕਲਾਂ 'ਤੇ ਆਏ ਆ ਅਤੇ ਮੈਂ ਇੱਧਰੋਂ ਜਾ ਰਿਹਾ ਸੀ, ਲਾਸਟ 'ਚ ਹੀ ਸੀ ਮੇਰੀ ਗੱਡੀ। ਉਹਨਾਂ ਨੇ ਆਉਂਦਿਆਂ ਹੀ ਮਤਲਬ ਕਿ ਪਹਿਲਾਂ ਤਾਂ ਮਾਰੀਆਂ ਤਲਵਾਰਾਂ ਗੱਡੀ 'ਤੇ ਅਤੇ ਉਹਨਾਂ ਨੇ ਪੈਸੇ ਮੰਗੇ ਬਸ ਫਿਰ ਕਿ ਪੈਸੇ ਕਿ ਦੇ ਦਿਓ ਬਸ ਪੈਸੇ।
ਕਿੰਨੇ ਪੈਸੇ ਲੈ ਕੇ ਗਏ?
ਪੈਸੇ ਤਕਰੀਬਨ ਹੁਣ ਕੋਈ ਆਈਡੀਆ ਨਹੀਂ ਆ, ਬੈਗ 'ਚ 3-4 ਲੱਖ ਹੋ ਸਕਦਾ, ਇਸ ਤੋਂ ਵੱਧ ਹੀ ਹੋਊਗੇ।
ਇਹ ਕਿੱਥੋਂ ਲੈ ਕੇ ਆ ਰਹੇ ਸੀ ਤੁਸੀਂ? ਕਿਤੇ ਪੈਸੇ ਲੈ ਕੇ ਆ ਰਹੇ ਸੀ ਜਾਂ ਕਿੱਦਾਂ?
ਮੈਂ ਕੰਮ ਤੋਂ ਆ ਰਿਹਾ ਸੀਗਾ।
ਅੱਛਾ, ਤੇ ਪੈਸੇ ਜਿਹੜੇ ਸੀਗੇ ਤੁਹਾਡੇ ਕੋਲੋਂ ਕੰਮ ਤੇ ਸੀਗੇ?
ਹਾਂਜੀ। ਕੰਮ ਦੇ ਸੀਗੇ, ਹਾਂਜੀ।
ਕੋਈ ਪਤਾ ਪਛਾਣ ਹੈ ਬੰਦਿਆਂ ਦੀ ਕੌਣ ਸੀ?
ਪਛਾਣ ਭਾਜੀ ਨਹੀਂ, ਉਹਨਾਂ ਨੇ ਮੰਨ ਲਓ ਮਾਰਨ ਹੀ ਲੱਗ ਗਏ ਸੀਗੇ ਕਿ ਜਿੱਦਾਂ ਮੈਨੂੰ, ਤਾਂ ਮੈਂ ਧੱਕਾ ਮਾਰ ਕੇ ਉਹਨੂੰ ਭੱਜ ਹੀ ਗਿਆ ਬਸ ਉੱਥੋਂ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਮੈਂ ਨੂਰਮਹਿਲ ਨੂੰ ਜਾ ਰਿਹਾ ਸੀ, ਮਾਛੀਵਾੜੇ।
ਮਾਛੀਵਾੜੇ ਤੋਂ।
ਹਾਂਜੀ।
ਠੀਕ ਹੈ, ਕੀ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਜੀ ਇਨਸਾਫ ਦਿਵਾਵੇ, ਬੰਦੇ ਲੱਭਣ, ਜਿਹੜੀ ਰਕਮ 'ਤੇ ਨੁਕਸਾਨ ਹੋਇਆ ਉਹਦੀ ਭਰਪਾਈ ਕਰਵਾਉਣ ਉਹਨਾਂ ਤੋਂ ਅਤੇ ਸਜ਼ਾ ਦਿਵਾਉਣ ਉਹਨਾਂ ਨੂੰ ਜਿਹੜੀ ਬਣਦੀ ਹੈ ਕਾਨੂੰਨੀ।
ਸਰ, ਇੱਕ ਨੌਜਵਾਨ ਸਿਵਲ ਹਸਪਤਾਲ ਵਿਖੇ ਆਇਆ, ਉਹਦੇ ਸੱਟਾਂ ਵਗੈਰਾ ਲੱਗੀਆਂ। ਪਤਾ ਲੱਗਾ ਵੀ ਫਿਲੌਰ ਰੇਲਵੇ ਫਾਟਕਾਂ ਦੇ ਉੱਤੇ ਆ ਜਿਹੜਾ ਉਹਦੇ ਨਾਲ ਮਾਰਕੁੱਟ ਹੋਈ ਹੈ ਤੇ ਕੋਈ ਪੈਸੇ ਵਗੈਰਾ ਵੀ ਖੋਹੇ ਗਏ ਆ। ਕੀ ਮਾਮਲਾ ਸਰ?
ਮਾਮਲਾ ਇਹ ਹੈ ਕਿ ਦੋ ਮੁੰਡੇ ਆ, ਅੰਕੁਸ਼ ਤੇ ਲਵਪ੍ਰੀਤ, ਦੋਨੋਂ ਫਾਈਨੈਂਸ ਦਾ ਕੰਮ ਕਰਦੇ ਆ, ਫਾਇਨੈਂਸ ਕੰਪਨੀ 'ਚ ਕੰਮ ਕਰਦੇ ਆ। ਓਕੇ, ਉਹਨਾਂ ਦਾ ਕਹਿਣਾ ਹੈ, ਵਰਜਨ ਇਹ ਹੈ ਕਿ ਉਹ ਨਵਾਂ ਸ਼ਹਿਰ ਤੋਂ ਆ ਰਹੇ ਸੀਗੇ ਤੇ ਟੂਵਰਡਸ ਨੂਰਮਹਿਲ ਜਾ ਰਹੇ ਸੀਗੇ। ਜਦੋਂ ਫਾਟਕ ਦੇ ਕੋਲ ਆਪਣੀ ਗੱਡੀ ਅਲਟੋ ਦੇ ਵਿੱਚ, ਵਾਈਟ ਕਲਰ ਅਲਟੋ ਹੈ ਉਹਨਾਂ ਕੋਲ, ਜਦੋਂ ਜਾ ਰਹੇ ਸੀਗੇ ਤੇ ਉਹਨਾਂ ਕੋਲ ਕੈਸ਼ ਵੀ ਸੀਗਾ 2 ਲੱਖ ਰੁਪਇਆ, ਤੇ ਜੋ ਕਿ ਵੀ ਪੰਜ ਛੇ ਬੰਦੇ ਮੋਟਰਸਾਈਕਲਾਂ ਤੇ ਆਏ ਆ ਪਿੱਛੋਂ ਦੀ ਤੇ ਉਹਨਾਂ ਦੀ ਗੱਡੀ ਨੂੰ ਡੈਮੇਜ ਕੀਤਾ ਤੇ ਉਹਨਾਂ ਦਾ ਜੋ ਬੈਗ ਸੀਗਾ ਉਹ ਬੈਗ ਲੈ ਕੇ ਚਲੇ ਗਏ ਆ। ਤੇ
ਇਹ ਪਤਾ ਲੱਗਾ ਸਰ, ਕੁਛ ਦੱਸਿਆ ਉਹਨੇ ਕੌਣ ਸੀ?
ਨਹੀਂ, ਹਜੇ ਤੇ ਉਹ ਬੋਲਦੇ ਕਿ ਸਾਨੂੰ ਆਇਡੈਂਟੀਫਿਕੇਸ਼ਨ ਨਹੀਂ ਹੈ, ਪਰ ਫਿਰ ਵੀ ਅਸੀਂ ਹੁਣ ਲੋਕੇਸ਼ਨ ਤੇ ਆਪਣੀ ਟੀਮ ਭੇਜੀ ਹੈ ਤੇ ਉੱਥੋਂ ਜਾ ਕੇ ਜੋ CCTV footage ਹੈ ਜਾਂ ਉੱਥੇ ਦੇ ਆਸ-ਪਾਸ ਦੇ ਲੋਕ ਹੈ, ਉਹਨਾਂ ਤੋਂ ਇੱਕ ਵਾਰ ਆਇਡੈਂਟੀਫਾਈ ਕੀਤਾ ਜਾਏਗਾ ਕਿ ਕੀ ਹੋਇਆ, ਕਿ ਕੋਈ ਪੁਰਾਣੀ ਕੋਈ ਗੱਲਬਾਤ ਹੈਗੀ ਹੈ ਜਾਂ ਇਹ ਸੱਚੀ ਕੋਈ ਉਹਨਾਂ ਨੇ ਲੁੱਟ ਖੋਹ ਦੀ ਨੀਅਤ ਨਾਲ ਇਹ ਕੰਮ ਹੋਇਆ ਹੈ।
ਕੀ ਸਰ, ਜਿੱਦਾਂ ਸੱਟਾਂ ਵਗੈਰਾ ਲੱਗੀਆਂ ਮੁੰਡਾ ਨੌਜਵਾਨ?
ਹਾਂ, ਮੁੰਡੇ ਦੇ ਇੱਕ ਦੇ ਸੱਟ ਲੱਗੀ ਹੈ, ਇੱਕ ਦੇ ਸੱਟ ਨਹੀਂ ਲੱਗੀ ਹੈ। ਇੱਕ ਮੁੰਡੇ ਦੇ ਥੋੜੀ ਸੱਟ ਲੱਗੀ ਹੈ ਤੇ ਉਹਨੂੰ ਫਸਟ ਏਡ ਦੇ ਦਿੱਤਾ ਗਿਆ ਤੇ ਉਹਨੂੰ ਵੀ ਨਾਲ ਲੈ ਕੇ ਹੁਣ ਅਸੀਂ ਇੱਕ ਵਾਰ ਮੌਕਾ ਦੇਖਣ ਜਾ ਰਹੇ ਹਾਂ। ਸਾਡੀ ਟੀਮ ਪਹੁੰਚ ਗਈ ਹੋਈ ਹੈ ਆਲਰੇਡੀ ਪਹਿਲੇ ਤੇ ਮੈਂ ਵੀ ਮਗਰ ਜਾ ਰਿਹਾ।